ਸਤਿ ਸ਼੍ਰੀ ਅਕਾਲ। ਅੱਜ ਹੈ ਗੁੱਗਾ ਨੌਮੀ ਦਾ ਤਿਉਹਾਰ। ਇੱਕ ਸਾਈਡ ਮੈਂ ਗੁਲਾਬ ਦੇ ਫੁੱਲਾਂ ਵਾਲੀ ਬਣਾਈ ਚਾਹ, ਦੂਜੀ ਸਾਈਡ ਹੋ ਗਈਆਂ ਸੇਵੀਆਂ ਤਿਆਰ। ਸੇਵੀਆਂ ਨੂੰ ਪਾਇਆ ਮੈਂ ਥਾਲ ਦੇ ਵਿੱਚ, ਉੱਪਰੋਂ ਪਾਇਆ ਮੈਂ ਘਰ ਦਾ ਕੱਢਿਆ ਹੋਇਆ ਦੇਸੀ ਘਿਓ। ਦੇਸੀ ਘਿਓ ਪਾਉਣ ਤੋਂ ਬਾਅਦ ਮੈਂ ਪਾਈ ਚੀਨੀ, ਉਹਨਾਂ ਨੂੰ ਕਰਤਾ ਮਿਕਸ ਹੋਣ ਵਾਸਤੇ, ਠੰਡਾ ਕਰਨ ਵਾਸਤੇ। ਫਿਰ ਮੰਮੀ ਜੀ ਕਹਿੰਦੇ ਸੀ ਉਹਨਾਂ ਨੂੰ ਚਾਹ ਪੀ ਲੈਂਦੇ ਹਾਂ। ਸ਼ਿਵਾਂਗ ਦੇ ਪਾਪਾ ਨੂੰ ਮੈਂ ਦਿੱਤੀਆਂ ਸੇਵੀਆਂ, ਉਹ ਚਲੇ ਗਏ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਗੁੱਗਾ ਨੌਮੀ ਦਾ। ਐਨੇ ਨੂੰ ਹੋ ਗਏ ਸਾਡੇ ਮੰਮੀ ਜੀ ਤਿਆਰ। ਮੰਮੀ ਜੀ ਜਾ ਰਹੇ ਸੀ ਅੱਜ ਨਾਨਕੇ, ਕਿਉਂਕਿ ਨਾਨਕਿਆਂ ਦੇ ਵਿੱਚ ਨੌਮੀ ਦਾ ਤਿਉਹਾਰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਮੰਮੀ ਜੀ ਦੇ ਨਾਲ ਪ੍ਰਾਗਸ ਵੀ ਜਾ ਰਹੇ ਸੀ। ਐਨ ਲੋ ਜੀ, ਫਿਰ ਪਹੁੰਚ ਗਏ ਉਹ ਸਟੇਸ਼ਨ 'ਤੇ। ਪ੍ਰਾਗਸ ਦੇ ਪਾਪਾ ਨੇ ਮੰਮੀ ਜੀ ਨੂੰ ਲੈ ਕੇ ਦਿੱਤੀਆਂ ਟਿਕਟਾਂ। ਫਿਰ ਮੰਮੀ ਜੀ ਕਹਿੰਦੇ ਸਾਨੂੰ ਦੂਸਰੀ ਸਾਈਡ ਛੱਡਿਆ, ਟ੍ਰੇਨ ਉਸ ਸਾਈਡ ਆਣੀ ਹੈ। ਪ੍ਰਾਗਸ ਨੇ ਥੋੜ੍ਹੀ ਜਿਹੀ ਟ੍ਰੇਨ ਦੇ ਵਿੱਚ ਫੋਟੋ ਸ਼ੂਟ ਕਰਾਈ, ਬਾਏ ਬੋਲ ਕੇ ਚਲੇ ਗਏ। ਫਿਰ ਆ ਗਏ ਜੀ ਅਸੀਂ ਘਰ। ਸ਼ਿਵਾਂਗ ਦੇ ਪਾਪਾ ਨੇ ਡਿਮਾਂਡ ਕੀਤੀ ਅੱਜ ਖੀਰ ਬਣਾਓ। ਖੀਰ ਦੇ ਵਿੱਚ ਮੈਂ ਪਾਈ ਸਭ ਤੋਂ ਪਹਿਲਾਂ ਚੀਨੀ। ਚੀਨੀ ਪਾਉਣ ਤੋਂ ਬਾਅਦ ਮੈਂ ਪਾਇਆ ਦੁੱਧ। ਉਸ ਤੋਂ ਬਾਅਦ ਚਾਵਲ ਥੋੜ੍ਹੇ ਜਿਹੇ ਮੋਟੇ-ਮੋਟੇ ਸੀ, ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਬਾਰੀਕ ਕੀਤਾ, ਵਿੱਚ ਪਾਤਾ ਜੀ ਮੈਂ ਕਸਟਰਡ ਪਾਊਡਰ, ਕਿਉਂਕਿ ਕਸਟਰਡ ਪਾਊਡਰ ਦੇ ਨਾਲ ਖੀਰ ਬੜੀ ਟੇਸਟੀ ਬਣਦੀ ਹੈ। ਮੈਂ ਫਿਰ ਸਰਵ ਕਰਕੇ ਦਿੱਤੀ ਸ਼ਿਵਾਂਗ ਦੇ ਪਾਪਾ ਨੂੰ। ਖੀਰ ਟੇਸਟੀ ਬਣੀ ਸੀ, ਸ਼ਿਵਾਂਗ ਵੀ ਖੇਡ ਰਿਹਾ ਸੀ। Bye bye.